ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤੇ ਨਾ ਨਿੰਦਕਾ, ਨਰਕ ਏਕ ਹੋਰ ਪਵਨ। ਨਿੰਦਾ ਦਾ ਫਲ ਦੱਸਿਆ। ਦੁਨੀਆ ਵਿੱਚ ਜਦ ਤੱਕ ਸ੍ਰਿਸ਼ਟੀ ਰਚੀ, ਜਦ ਤੱਕ ਸ੍ਰਿਸ਼ਟੀ ਰਹੇਗੀ, ਈਸ਼ਵਰੀ ਕਾਨੂੰਨ ਵੀ ਕੰਮ ਕਰਦੇ ਰਹਿਣਗੇ, ਕਿਉਂਕਿ ਜਦ ਤੋਂ ਕੋਈ ਗਵਰਨਮੈਂਟ ਬਣਦੀ ਹੈ, ਜਦ ਤੱਕ ਉਹ ਰਹਿੰਦੀ ਹੈ, ਉਹਦੇ ਅਸੂਲ ਵੀ ਚੱਲਦੇ ਰਹਿੰਦੇ ਹੈ। ਇਸੇ ਤਰ੍ਹਾਂ ਹੀ ਜਿਨ੍ਹਾਂ ਵਿੱਚੋਂ ਇਹ ਅਸੂਲ ਜਿਹਾ ਜੋ ਕੋਈ ਕਰਦਾ ਵੈਸਾ ਭਰਦਾ, ਜੈਸਾ ਬੀਜਦਾ ਵੈਸਾ ਵੱਢਦਾ। ਚੰਗੇ ਕਰਮਾਂ ਦਾ ਫਲ ਸੁੱਖ ਮਿਲਦਾ ਹੈ, ਬੁਰਿਆਂ ਦਾ ਦੁੱਖ ਮਿਲਦਾ ਹੈ। ਇਹ ਅਸੂਲ ਕਾਨੂੰਨ ਬਣਿਆ ਹੋਇਆ ਅਸੂਲ ਹੈ, ਜਿਨ੍ਹਾਂ ਵਿੱਚੋਂ ਇੱਕ ਨਿੰਦਾ ਨੂੰ ਵੀ ਬੁਰਾ ਦੱਸਿਆ ਹੈ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾ, ਨਰਕ ਏਕ ਹੋਰ ਪਵਨ। ਨਿੰਦਾ ਕਿਸੇ ਦੀ ਭਲੀ ਨਹੀਂ, ਮਨਮੁਖ ਕਰਦੇ ਹਨ, ਫਲ ਕੀ ਉਹਨਾਂ ਦੇ ਧਰਮਰਾਜੇ ਦੀ ਦਰਗਾਹ ਵਿੱਚ ਮੂੰਹ ਕਾਲੇ ਕੀਤੇ ਜਾਣਗੇ, ਹੋਰ ਨਰਕਾਂ ਵਿੱਚ ਉਹਨਾਂ ਨੂੰ ਪਚਣਾ ਪੈਣਾ। ਇਹ ਨਿੰਦਾ ਦਾ ਫਲ ਦੱਸਿਆ। ਨਿੰਦਾ ਮਨ ਦੀ ਬਿਮਾਰੀ ਹੈ। ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਵੈਦ ਹਰਦਾਸ ਰਾਹੀਂ ਜਿੱਥੇ ਸਾਨੂੰ ਮਾਨਸਿਕ ਰੋਗਾਂ ਦਾ ਜਾਣੂ ਕਰਾਇਆ, ਹਉਮੈ ਦੀਰਘ ਰੋਗ ਹੈ, ਮਨ ਦਾ ਕੋਹੜ, ਮਨ ਦੀ ਟੀਬੀ, ਮਨ ਦੀ ਬਮਨ ਔਰ ਮਨ ਦੇ ਇਹੋ ਜਿਹੇ ਰੋਗ ਜਿਵੇਂ ਬਾਹਰ ਜਿਸਮਾਨੀ ਰੋਗ ਹਨ, ਇਸੇ ਤਰ੍ਹਾਂ ਮਨ ਦੇ ਮਾਨਸਿਕ ਰੋਗ ਹਨ। ਮਨ ਦੇ ਰੋਗ ਜਿਸਮਾਨੀ ਰੋਗਾਂ ਨਾਲੋਂ ਵੀ ਬਹੁਤੇ ਦੁਖਦਾਈ ਤੇ ਖਤਰਨਾਕ ਹਨ। ਸੋ ਜਿਸਮ ਦੇ ਰੋਗਾਂ ਦੀ ਹੱਦ ਤਾਂ ਜ਼ਿਆਦਾ ਤੋਂ ਜ਼ਿਆਦਾ ਮਰਨ ਤੱਕ ਹੋ ਸਕਦੀ ਹੈ, ਪਰ ਮਨ ਦੇ ਰੋਗ ਜਿਹੜੇ ਹਨ ਅੱਗੇ ਅਗਲੇ ਜਨਮ ਦੇ ਵਿੱਚ ਵੀ ਸੰਸਕਾਰ ਰੂਪ ਹੋ ਕੇ ਨਾਲ ਜਾਂਦੇ ਹਨ। ਤਾਂ ਤੇ ਇਹਨਾਂ ਨੂੰ ਦੂਰ ਕਰਨਾ ਲਾਜ਼ਮੀ ਹੈ। ਨਿੰਦਿਆ ਨੂੰ ਮਨ ਦਾ ਬਮਨ ਦੱਸਿਆ। ਬਮਨ, ਜਿਸਮ ਦਾ ਬਮਨ ਕੀ ਹੁੰਦਾ? ਕੋਈ ਚੀਜ਼ ਖਾਣੀ ਉਲਟ ਜਾਣੀ, ਉਹਨੂੰ ਬਮਨ ਕਹਿੰਦੇ ਹਨ। ਕੋਈ ਚੀਜ਼ ਖਾਣੀ ਉਲਟ ਜਾਣੀ, ਉਲਟੀ ਆ ਜਾਣੀ, ਉਸ ਨੂੰ ਬਮਨ ਕਿਹਾ ਜਾਂਦਾ ਹੈ। ਜਿਵੇਂ ਇਹ ਸਰੀਰ ਦਾ ਬਮਨ ਹੈ, ਕਿਤਨੀ ਦੁਖਦਾਈ ਬਿਮਾਰੀ ਹੈ, ਇਸੇ ਤਰ੍ਹਾਂ ਨਿੰਦਾ ਜੋ ਹੈ ਇਹ ਵੀ ਮਨ ਦਾ ਬਮਨ ਹੈ, ਮਨ ਦੀ ਬਿਮਾਰੀ। ਸੋ ਜਿਵੇਂ ਉਹ ਸਰੀਰ ਨੂੰ ਦੁਖਦਾਈ ਹੈ, ਮਨ ਨੂੰ ਦੁਖਦਾਈ ਹੈ। ਨਿੰਦਿਆ ਚੁਗਲੀ ਦੋ ਭੈਣਾਂ ਹਨ। ਇਹ ਚੁਗਲੀ ਜੋ ਹੈ ਇਹ ਨਿੰਦਾ ਦੀ ਭੈਣ, ਇਹ ਦੋਨਾਂ ਦਾ ਬੁਰਾ ਨਤੀਜਾ ਦੱਸਿਆ। ਕਈ ਕੁ ਲੋਕਾਂ ਦਾ ਖਿਆਲ ਹੈ ਵੀ ਚੁਗਲੀ ਦੋ ਗੱਲਾਂ ਕਹਿ ਦੇਣੀਆਂ ਕਿਸੇ ਦੇ ਬਰਖਲਾਫ ਕੀ ਹੈ, ਇਸ ਦਾ ਇਹੋ ਜਿਹਾ ਬੁਰਾ ਫਲ, ਇਹੋ ਜਿਹੇ ਸਖਤ ਸਜ਼ਾਵਾਂ ਕਿਉਂ ਰੱਖੀਆਂ ਗਈਆਂ।
ਸਾਧ ਥੋੜ੍ਹੀ ਜਿਹੀ ਗੱਲ ਨਹੀਂ, ਇਹਦੇ ਨਤੀਜੇ ਬਹੁਤ ਬੁਰੇ ਨਿਕਲਣ। ਦੇਖੋ ਨਾ, ਇੱਕ ਧਿਆਨ ਦੇ ਕੇ ਸੁਣੋ, ਕਿਤੇ ਇੱਕ ਕੋਈ ਪਠਾਨ ਹੈ, ਉਸਦੇ ਪਾਸ ਇੱਕ ਨੌਕਰ ਰਹਿਣ ਲੱਗਾ। ਉਹ ਨੌਕਰ ਨੇ ਉਸ ਪਠਾਨ ਨੂੰ ਕਿਹਾ, ਖਾਨ ਜੀ, ਮੈਂ ਪਹਿਲੇ ਹੀ ਅਰਜ਼ ਕਰਦੇ ਹਾਂ, ਮੇਰੇ ਵਿੱਚ ਇੱਕ ਨੁਕਸ ਹੈ, ਉਹ ਪਹਿਲੇ ਹੀ ਆਪ ਨੇ ਮਾਫ਼ ਕਰ ਦੇਣਾ। ਪੁੱਛਾਂਗੇ ਕੀ ਨੁਕਸ ਹੈ? ਕਹਿੰਦਾ ਕਿਤੇ ਕਿਤੇ ਚੁਗਲੀ ਕਰਦਾ ਹਾਂ, ਹਮੇਸ਼ਾ ਨਹੀਂ, ਕਿਤੇ ਕਿਤਾਈ ਕਰਦਾ ਹਾਂ, ਪਹਿਲੇ ਹੀ ਕਿਰਪਾ ਕਰਕੇ ਮੈਂ ਆਪ ਤੋਂ ਮਾਫ਼ੀ ਮੰਗਦਾ ਹਾਂ। ਕਿਤੇ ਕਿਤਾਈ ਚੁਗਲੀ ਕਿਆ ਚੀਜ਼ ਹੈ, ਦੋ ਗੱਲਾਂ ਕਹਿ ਦੇਣੀ ਕਿਆ ਹੈ। ਹਾਂ, ਕਹਿਣ ਲੱਗਾ ਮੈਂ ਪਹਿਲਾਂ ਕਹਿ ਦੇਣਾ ਆਪਣਾ ਫਰਜ਼ ਸਮਝਦਾ। ਖੈਰ ਇਸੀ ਤਰ੍ਹਾਂ ਉਹ ਨੌਕਰ ਰਹਿ ਪਿਆ, ਬੜੀ ਸੇਵਾ ਕੀਤੀ ਔਰ ਬੜੇ ਅੱਛੇ ਗੁਣ ਹਨ। ਕਾਫੀ ਦੇਰ ਤੋਂ ਬਾਅਦ ਜਦੋਂ ਉਹ ਪਠਾਨ ਖਾਨ ਔਰ ਬੀਵੀ ਜੀ ਦੋਵੇਂ ਉਸ ਦੀ ਸੇਵਾ ਤੇ ਅਤਿਅੰਤ ਪ੍ਰਸੰਨ ਹੋ ਗਏ, ਖੁਸ਼ ਹੋ ਗਏ। ਉਸਨੇ ਆਪਣਾ ਸੁਭਾਅ ਪ੍ਰਗਟ ਕਰਨਾ ਸ਼ੁਰੂ ਕੀਤਾ। ਸੋ ਬੀਬੀ ਜੀ ਕੋਲ ਕਹਿਣ ਲੱਗਾ, ਬੀਬੀ ਜੀ ਇੱਕ ਬੜੀ ਸ਼ੋਕਮਈ ਗੱਲ ਹੈ। ਉਹ ਪੁੱਛਣ ਲੱਗੀ ਕੀ? ਕਹਿਣ ਲੱਗੇ ਮੈਨੂੰ ਪਤਾ ਲੱਗਾ ਹੈ ਖਾਨ ਜੀ ਹੋਰ ਸ਼ਾਦੀ ਕਰਵਾਉਣਾ ਚਾਹੁੰਦੇ ਹਨ। ਇਹ ਗੱਲ ਭਲਾ ਕਦੋਂ ਬਰਦਾਸ਼ਤ ਹੁੰਦੀ ਹੈ ਜਨਾਨੀਆਂ ਦੇ? ਹੈਂ? ਕਹਿਣ ਲੱਗਾ ਹਾਂ, ਮੈਨੂੰ ਕਿਸੇ ਅੱਛੇ ਪੱਕੇ ਵਸੀਲੇ ਤੇ ਪਤਾ ਲੱਗਾ। ਸੋ ਇਹ ਵੀ ਪਤਾ ਸੀ ਵੀ ਸਾਡੇ ਘਰ ਦਾ ਨੌਕਰ ਹੈ, ਦਿਲਦਾਰ ਘਰ ਵਿੱਚ ਰਹਿੰਦਾ, ਹੋਣੀ ਗੱਲ। ਬੜਾ ਫਿਕਰ ਪੈ ਗਿਆ। ਉਹ ਪੁੱਛਣ ਲੱਗੀ ਕੋਈ ਉਪਾਅ? ਹਾਂ, ਉਪਾਅ ਕਹਿਣ ਲੱਗੇ ਕਿ ਮੈਂ ਕਰ ਸਕਦਾ ਜੇ ਤੁਸੀਂ ਥੋੜ੍ਹੀ ਜਿਹੀ ਹਿੰਮਤ ਕਰੋ। ਉਹ ਕੀ? ਰਾਤ ਨੂੰ ਖਾਨ ਜੀ ਸੁੱਤੇ ਪਏ ਹੋਣ, ਉਹਨਾਂ ਦੀ ਘੰਡੀ ਕੋਲੋਂ ਇੱਕ ਰੋਮ ਕੱਟ ਕੇ ਲਿਆ ਤਾਂ ਉਹਨੂੰ ਤਵੀਤ ਵਿੱਚ ਮੜ੍ਹ ਕੇ ਮੈਂ ਦਿਆਂਗਾ, ਫਿਰ ਸਾਰੀ ਜ਼ਿੰਦਗੀ ਖਾਨ ਜੀ ਤੁਹਾਡੇ ਹੁਕਮ ਵਿੱਚ ਰਹਿਣਗੇ, ਇਹ ਲਿਆ ਦਿਓ। ਉਹਨੂੰ ਕਾਹਲ ਪਈ ਬੀਬੀ ਜੀ ਨੂੰ ਵੀ ਛੇਤੀ ਖਾਨ ਜੀ ਮੇਰੇ ਕਾਬੂ ਵਿੱਚ ਹੋਣ। ਸੋ ਉਹਨੇ ਇਹ ਕੋਸ਼ਿਸ਼ ਕੀਤੀ, ਉਧਰ ਖਾਨ ਜੀ ਨੂੰ ਜਾ ਸਮਝਾਇਆ, ਖਾਨ ਜੀ ਜ਼ਰਾ ਹੁਸ਼ਿਆਰ ਹੋ ਕੇ ਸਮਿਆ ਕਰੋ, ਬੀਬੀ ਜੀ ਆਪ ਨੂੰ ਮਾਰਨ ਨੂੰ ਫਿਰਦੇ ਆ। ਉਧਰ ਵੀ ਭਰਮ ਪਾਤਾ, ਉਹਨਾਂ ਨੂੰ ਕਹਿ ਦਿੱਤਾ ਘੰਡੀ ਕੋਲੋਂ ਇੱਕ ਵਾਲ ਕੱਟ ਕੇ ਲਿਆਉਣਾ, ਉਹਦਾ ਤਵੀਤ ਬਣਾਉਣਾ ਮੈਂ। ਇਸੀ ਤਰ੍ਹਾਂ ਖਾਨ ਜੀ ਨੇ ਹੁਣ ਆਪਣੀ ਇੱਕ ਬੜੀ ਤਿੱਖੀ ਤੇਜ਼ ਤਲਵਾਰ ਬਿਸਤਰੇ ਦੇ ਹੇਠ ਰੱਖਣੀ ਸ਼ੁਰੂ ਕਰ ਦਿੱਤੀ, ਜੇਕਰ ਇਹੋ ਜਿਹਾ ਮੌਕਾ ਹੋਇਆ ਤਾਂ ਮੈਂ ਮੈਂ ਕਿਹੜਾ ਘੱਟ ਹਾਂ। ਇਸੀ ਤਰ੍ਹਾਂ ਹੁਣ ਬੀਬੀ ਜੀ ਕੋਈ ਮੌਕਾ ਤਾੜ ਦੇਣ, ਖਾਨ ਜੀ ਗੂੜ੍ਹੀ ਨੀਂਦ ਵਿੱਚ ਹੋਣ, ਉਸ ਵੇਲੇ ਚਾਕੂ ਨਾਲ ਇੱਕ ਘੰਡੀ ਕੋਲੋਂ ਰੋਮ ਕੱਟ ਲਵਾਂ। ਸੋ ਅੱਜ ਘੁਰਾੜੇ ਮਾਰ ਰਹੇ ਨੇ ਖਾਨ ਜੀ, ਬੀਬੀ ਜੀ ਨੂੰ ਮੌਕਾ ਲੱਭ ਗਿਆ। ਉਸ ਮੌਕੇ ਉਹਨਾਂ ਨੇ ਘੰਡੀ ਕੋਲੋਂ ਇੱਕ ਵਾਲ ਕੱਟਣ ਦੀ ਕੋਸ਼ਿਸ਼ ਕੀਤੀ ਚਾਕੂ ਨਾਲ। ਉਹਨਾਂ ਨੂੰ ਵੀ ਇਸ ਗੱਲ ਦੇ ਸੰਸਕਾਰ ਪੱਕੇ ਹੋਏ ਸਨ, ਜਾਗ ਆ ਗਈ। ਹਾਂ, ਸਮਝਿਆ ਵੀ ਉਹ ਨੌਕਰ ਕਹਿੰਦਾ ਸੀ ਠੀਕ ਗੱਲ ਹੈ, ਮੇਰਾ ਗਲ ਵੱਢਣ ਲੱਗੀ ਹੈ।
ਝੱਟ ਹੀ ਤਲਵਾਰ ਉਠਾਈ, ਸੱਤ ਟੁਕੜੇ ਕਰ ਦਿੱਤੇ। ਇਹੋ ਜਿਹੀ ਹਾਲਤ। ਦਿਨ ਚੜ੍ਹੇ ਸਾਰੇ ਪਤਾ ਲੱਗ ਗਿਆ ਖਾਨ ਨੇ ਆਪਣੀ ਬੀਵੀ ਜੀ ਮਾਰ ਦਿੱਤੀ ਹੈ। ਸਾਰੇ ਰਿਸ਼ਤੇਦਾਰਾਂ 'ਚ ਪਤਾ ਲੱਗ ਗਿਆ। ਉਹ ਵੀ ਬੜੀ ਜੋਸ਼ੀਲੀ ਕੌਮ ਦੇ ਬੰਦੇ ਸਨ, ਦੋ ਪਾਸੇ ਬੜੀਆਂ ਲੜਾਈਆਂ ਹੋਈਆਂ, ਹੋਰ ਬਹੁਤ ਸਾਰੇ ਕੁਸ਼ਤੋ ਖੂਨ ਹੋ ਗਏ। ਪਤਾ ਕੁਛ ਨਹੀਂ ਲੱਗਦਾ। ਪੁੱਛਣ ਲੱਗੇ ਗੱਲ ਕੀ ਹੈ? ਲੋਕ ਪੁੱਛਦੇ ਨੇ ਗੱਲ ਕੀ ਹੈ, ਕਿੱਥੋਂ ਚੱਲੀ ਗੱਲ ਹੈ? ਇਹਦਾ ਸਬੱਬ ਵੀ ਤਾਂ ਕੋਈ ਹੋਣਾ ਚਾਹੀਦਾ, ਕੋਈ ਕਾਰਜ ਹੈ ਜਿਹੜਾ ਉਹਦਾ ਕੋਈ ਨਾ ਕੋਈ ਕਾਰਨ ਹੁੰਦਾ ਹੈ, ਸਬੱਬ ਹੋਇਆ ਕਰਦਾ ਹੈ। ਕਿਸੇ ਸਬੱਬ ਤੋਂ, ਕਿਸੇ ਕਾਰਨ ਤੋਂ ਬਿਨਾਂ ਕੋਈ ਕਾਰਜ ਨਹੀਂ ਹੋਇਆ ਕਰਦਾ। ਲੜਾਈ ਦਾ ਵੀ ਕੋਈ ਨਾ ਕੋਈ ਕਾਰਨ ਹੋਣਾ ਚਾਹੀਦਾ ਹੈ। ਕੋਈ ਨਹੀਂ ਪਤਾ ਲੱਗਦਾ। ਅਖੀਰ ਉਹ ਨੌਕਰ ਕਹਿਣ ਲੱਗਾ, ਮੈਂ ਦੱਸ ਦਿੰਦਾ ਇਹਦਾ ਕਾਰਨ ਸਬੱਬ, ਮੈਂ ਦੱਸ ਦਿੰਦਾ। ਖਾਨ ਜੀ ਨੂੰ ਕਹਿਣ ਲੱਗਾ, ਖਾਨ ਜੀ ਮੈਂ ਆਪ ਤੋਂ ਪਹਿਲੇ ਹੀ ਮਾਫੀ ਮੰਗ ਲਈ ਸੀ, ਖਿਮਾ ਕਰਨ, ਮੈਂ ਕਿਤੇ ਕਿਤੇ ਚੁਗਲੀ ਕਰਦਾ ਹਾਂ। ਕਹਿਣਗੇ ਗੱਲ ਕੁਛ ਵੀ ਨਹੀਂ, ਇਹ ਸਾਰੀ ਮਿਹਰਬਾਨੀ ਚੁਗਲੀ ਦੀ। ਇੱਥੇ ਤੱਕ ਇੱਕ ਚੁਗਲੀ ਦੇ ਨਾਲ ਦੋ ਚੌਂ ਗੱਲਾਂ ਇੱਧਰ ਉੱਧਰ ਕਹਿਣ ਦੇ ਨਾਲ ਕਿੱਥੇ ਤੱਕ ਨੌਬਤਾਂ ਪਹੁੰਚ ਗਈਆਂ। ਸਾਧ ਸੰਗਤ ਚੁਗਲੀ ਬੁਰੀ ਬਲਾ ਹੈ, ਨਿੰਦਾ ਦੀ ਭੈਣ। ਜਿੱਥੇ ਨਿੰਦਕ ਦਾ ਇਹੋ ਜਿਹਾ ਕੌੜੇ ਫਲਾਂ ਇਤਨੀ ਸਜ਼ਾ ਰੱਖੀ ਹੈ ਨਿੰਦਕ ਵਾਸਤੇ, ਉਹ ਜਿਹੀ ਸਜ਼ਾ ਚੁਗਲੀ ਵਾਲੇ ਨੂੰ ਵੀ ਰੱਖੀ ਗਈ ਹੈ। ਹੁਣ ਨਿੰਦਕਾਂ ਦੇ ਕਾਲੇ ਜਾ ਕੇ ਵਿੱਚ ਦਰਗਾਹ, ਹੁਣ ਨਿੰਦਕਾਂ ਦੇ ਕਾ ਜਾ ਕੇ ਵਿੱਚ ਦਰਗਾਹ ਦੇ। ਮੁਖ ਹੋਣ ਨਿੰਦਕਾਂ ਦੇ, ਨਿੰਦਕਾਂ ਦੇ ਕਾਲੇ ਜਾ ਕੇ ਵਿੱਚ ਦਰਗਾਹ, ਮੁਖ ਹੋਣ ਨਿੰਦਕਾਂ ਦੇ ਜਾ ਕੇ ਵਿੱਚ ਦਰਗਾਹ ਦੇ।
ਮੇਰੇ ਪਿਆਰੇ ਵੀ ਜਾ ਕੇ ਵਿੱਚ ਦਰਗਾਹ, ਮੇਰੇ ਪਿਆਰੇ ਵੀ ਜਾ ਕੇ ਵਿੱਚ ਦਰਗਾਹ ਦੇ। ਬਾਬਾ ਬਾਬਾ ਜੀ ਜਾ ਕੇ ਵਿੱਚ ਦਰਗਾਹ, ਬਾਬਾ ਬਾਬਾ ਜੀ ਜਾ ਕੇ ਵਿੱਚ ਦਰਗਾਹ ਦੇ। ਹੋਣ ਨਿੰਦਕਾਂ ਦੇ ਕਾਲੇ ਜਾ ਕੇ ਵਿੱਚ ਦਰਗਾਹ, ਹੋਣ ਨਿੰਦਕਾਂ ਦੇ ਜਾ ਕੇ ਵਿੱਚ ਦਰਗਾਹ ਦੇ।